ਦੋਸਤੋ, ਫ਼ਰੀਦਕੋਟ ਦੇ ਰਾਜ ਮਹਿਲ ਅਤੇ ਬਲਵੀਰ ਹਸਪਤਾਲ ਦੇ ਅੰਦਰੋਂ ਪਿਛਲੇ ਦਿਨੀਂ ਕੁਝ ਸੂਚਨਾਵਾਂ ਮਿਲੀਆਂ ਸਨ ਕਿ ਅੰਦਰ ਜੋ ਮੋਰ ਹਨ ਉਹ ਤੁਰਦੇ ਫਿਰਦੇ ਡਿੱਗ ਰਹੇ ਹਨ। ਤਾਂ ਮਾਸੂਮ ਪਰਵਾਜ਼ ਵੈਲਫੇਅਰ ਸੁਸਾਇਟੀ ਦੇ ਸ਼ੰਕਰ ਸ਼ਰਮਾ ਅਤੇ ਕ੍ਰਿਸ਼ ਸ਼ਰਮਾ ਨੇ ਜਦੋਂ ਜਾ ਕੇ ਵੇਖਿਆ ਤਾਂ ਪਾਇਆ ਕਿ ਇਹਨਾਂ ਮੋਰਾਂ ਨੂੰ ਰਾਣੀ ਖੇਤ ਦੀ ਬਿਮਾਰੀ ਹੋ ਗਈ ਹੈ, ਜੋ ਕਿ ਆਮ ਤੌਰ 'ਤੇ ਕਬੂਤਰਾਂ ਨੂੰ ਹੁੰਦੀ ਹੈ। ਇਸ ਬਿਮਾਰੀ ਨਾਲ ਪੰਛੀ ਇੱਕ ਪਾਸੇ ਨੂੰ ਗਰਦਨ ਸਿੱਟ ਜਾਂਦੇ ਹਨ ਅਤੇ ਪੈਸਿਵ ਵੀ ਹੋ ਜਾਂਦੇ ਹਨ, ਜਿਨ੍ਹਾਂ ਨਾਲ ਇਹਨਾਂ ਦਾ ਸ਼ਿਕਾਰ ਹੋਣਾ ਆਸਾਨ ਹੋ ਜਾਂਦਾ ਹੈ।
ਮੈਂ ਖਾਧਾ ਵੀ ਹੋਇਆ ਫਿਰ ਦਾਣੇ ਦੂਣੇ ਲੱਗੇ ਹੋਏ ਅੰਦਰ।
ਅਤੇ ਬਿਮਾਰੀ ਡਿਟੈਕਟ ਹੋਣ ਦੇ ਨਾਲ ਹੀ ਸ਼ੰਕਰ ਸ਼ਰਮਾ ਜੀ ਅਤੇ ਕ੍ਰਿਸ਼ ਸ਼ਰਮਾ ਨੇ ਇਹਨਾਂ ਮੋਰਾਂ ਦੀ ਜੋ ਬਿਮਾਰੀ ਦਾ ਇਲਾਜ ਹੈ ਸ਼ੁਰੂ ਕਰ ਦਿੱਤਾ ਅਤੇ ਸ਼ੁਭ ਸੰਕੇਤ ਇਹ ਹੈ ਕਿ ਇਹਨਾਂ ਵਿੱਚ ਰਿਕਵਰੀ ਵੀ ਹੋ ਰਹੀ ਹੈ।
ਖਾਂਦੇ ਆ ਵੀ ਉੱਤੋਂ ਹੀ ਮਾਰੀ ਜਾਂਦੇ ਟਹਿਲੀਆਂ।
ਪਰੰਤੂ ਕੁਝ ਮੋਰ ਜੋ ਬਿਲਡਿੰਗਾਂ ਦੇ ਅੰਦਰ ਕੁੱਤੇ ਬਿੱਲਿਆਂ ਦਾ ਸ਼ਿਕਾਰ ਹੋ ਗਏ ਹੋਣਗੇ, ਉਹਨਾਂ ਵਾਸਤੇ ਮਾੜੀ ਖਬਰ ਹੈ। ਸ਼ੰਕਰ ਸ਼ਰਮਾ, ਕ੍ਰਿਸ਼ ਸ਼ਰਮਾ ਨੂੰ ਧੰਨਵਾਦ ਕੀਤਾ ਜਾਂਦਾ, ਸਲੂਟ ਕੀਤਾ ਜਾਂਦਾ, ਜੋ ਆਪਦੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਇਹਨਾਂ ਦਾ ਇਲਾਜ ਕਰ ਰਹੇ ਹਨ।